ਮੰਡੀ ਗੋਬਿੰਦਗੜ੍ਹ ਵਿਖੇ ਇੱਕ ਢਾਬਾ ਮਾਲਕ ਦੇ ਸੁਪਾਰੀ ਦੇ ਕੇ ਜਾਨਲੇਵਾ ਹਮਲਾ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਜਿਸ ਵਿੱਚ ਢਾਬਾ ਮਾਲਕ ਹਮਲਾਵਰਾਂ ਵੱਲੋਂ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਗਿਆ ਤੇ ਬੁਰੀ ਤਰ੍ਹਾਂ ਜ਼ਖਮੀ ਹੋਏ ਢਾਬਾ ਮਾਲਕ ਦੇ ਵੱਲੋਂ ਮੌਕੇ ਤੇ ਹੀ ਹਮਲਾਵਰ ਨੂੰ ਦਬੋਚ ਵੀ ਲਿਆ ਗਿਆ। ਇਸ ਵਿੱਚ ਦੱਸਦੇ ਕਿ ਜਿਸ ਦੇ ਫੋਨ ਦੇ ਵਿੱਚੋਂ ਬਰਾਮਦ ਹੋਈ ਚੈਟ ਵਿੱਚ ਢਾਬਾ ਮਾਲਕ ਦਾ ਨਾਮ ਤੇ ਪਤਾ ਵੀ ਲਿਖਿਆ ਹੋਇਆ ਮਿਲਿਆ ਸੀ ਤੇ ਉਧਰ ਮੰਡੀ ਗੋਬਿੰਦਗੜ੍ਹ ਪੁਲਿਸ ਵੱਲੋਂ ਅੱਧੀ ਦਰਜਨ ਦੇ ਕਰੀਬ ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰਕੇ ਵਿਅਕਤੀਆਂ ਨੂੰ ਜਿਹੜਾ ਹੈ ਮਾਮਲੇ ਦੇ ਵਿੱਚ ਨਾਮਜ਼ਦ ਕਰ ਲਿਆ ਗਿਆ ਹੈ। ਇਸ ਮੌਕੇ ਹਸਪਤਾਲ ਦੇ ਵਿੱਚ ਇਲਾਜ ਅਧੀਨ ਜ਼ਖਮੀ ਢਾਬਾ ਮਾਲਕ ਰਣਦੀਪ ਸਿੰਘ ਪ੍ਰਿੰਸ ਦਾ ਕਹਿਣਾ ਹੈ ਕਿ ਉਸ ਦੇ ਢਾਬੇ ਤੇ ਘਰ ਨੂੰ ਜਾਂਦੇ ਸਮੇਂ ਰੈਕੀ ਕਰਵਾ ਕੇ ਗੈਂਗਸਟਰਾਂ ਨੂੰ ਫਿਰੌਤੀ ਦੇ ਕੇ ਕਿਰਪਾਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਵਾਇਆ ਗਿਆ ਸੀ ਤੇ ਜਿੱਥੇ ਬਾਕੀ ਹਮਲਾਵਰ ਮੌਕੇ ਤੋਂ ਭੱਜ ਗਏ, ਉੱਥੇ ਹੀ ਇੱਕ ਹਮਲਾਵਰ ਉਸ ਤੇ ਕਾਬੂ ਆ ਗਿਆ, ਜਿਸ ਦੇ ਫੋਨ ਦੇ ਵਿੱਚੋਂ ਬਰਾਮਦ ਹੋਈ ਚੈਟ ਵਿੱਚ ਢਾਬਾ ਮਾਲਕ ਦਾ ਨਾਮ ਤੇ ਪਤਾ ਵੀ ਲਿਖਿਆ ਹੋਇਆ ਮਿਲਿਆ ਸੀ।
ਸਰ, ਮੈਂ ਨਾ ਰਾਤ ਨੂੰ ਆਪਣੇ ਰੈਸਟੋਰੈਂਟ ਤੋਂ ਰੋਟੀ ਖਾ ਕੇ ਆਪਣੇ ਘਰ ਜਾ ਰਿਹਾ ਸੀ ਜੀ, ਅਤੇ ਘਰ ਜਾਂਦੇ ਜਾਂਦੇ ਨਾ ਰਸਤੇ ਦੇ ਵਿੱਚ ਇੱਕ ਬਾਈਕ ਵਾਲੇ ਨੇ ਮੈਨੂੰ ਰੋਕ ਲਿਆ ਜੀ, ਮੇਰੀ ਕਾਰ ਨੂੰ ਨਾ, ਮੇਰੇ ਘਰ ਦੇ ਰਸਤੇ ਦੇ ਵਿੱਚ। ਅਤੇ ਉਹਨਾਂ ਨੇ ਮੈਨੂੰ ਮਤਲਬ ਇੱਦਾਂ ਕਿਹਾ ਵੀ ਥੱਲੇ ਉਤਰ। ਮੈਂ ਵੀ ਸਹਿਸ ਬਾਈ ਗੁੱਸੇ 'ਚ ਕਾਰ 'ਚੋਂ ਥੱਲੇ ਉਤਰ ਗਿਆ। ਕਾਰ 'ਚੋਂ ਥੱਲੇ ਉਤਰਦੇ ਜੀ ਉਹਨਾਂ ਨੇ ਮੈਨੂੰ ਕਿਰਪਾਨਾਂ ਨਾਲ ਮਾਰਨਾ ਸ਼ੁਰੂ ਕਰ ਦਿੱਤਾ। ਮੈਨੂੰ ਮਾਰਦੇ ਮਾਰਦੇ ਮਤਲਬ ਮੈਂ ਥੋੜ੍ਹਾ ਜਿਹਾ ਭੱਜਦਾ ਰਿਹਾ, ਉਹ ਮੈਨੂੰ ਮਾਰਦੇ ਰਹੇ। ਫਿਰ ਜਦੋਂ ਮੈਨੂੰ ਮਾਰ ਕੇ ਉੱਥੋਂ ਦੀ ਚਲੇ ਗਏ ਜੀ। ਜਦੋਂ ਜਾ ਚਲੇ ਗਏ ਜੀ, ਮੈਂ ਨਾ ਆਪਣਾ ਉਹਨਾਂ ਦੇ ਮਗਰ ਹੀ ਲੱਗ ਗਿਆ ਜੀ। ਉਹਨਾਂ ਦੇ ਮਗਰ ਲੱਗ ਕੇ ਆਪਾਂ ਇੱਕ ਬੰਦਾ ਫੜਿਆ ਗਿਆ ਜੀ ਉਹਨਾਂ 'ਚ। ਉਹ ਗਿਰ ਗਿਆ ਸੀ ਬਾਈਕ ਤੋਂ ਜਦੋਂ ਭੱਜਦੇ ਭੱਜਦੇ, ਉਹ ਫੜਿਆ ਗਿਆ ਜੀ। ਉਹ ਫੜਨ ਤੋਂ ਬਾਅਦ ਜਦ ਆਪਾਂ ਉਹਨੂੰ ਪੁੱਛਿਆ ਵੀ ਤੂੰ ਆਹ ਕਰਿਆ ਕਿਉਂ ਹੈ, ਪਹਿਲਾਂ ਤਾਂ ਉਹਨੇ ਮੈਨੂੰ ਇਹੀ ਕਿਹਾ, ਕਹਿੰਦਾ ਜੀ ਮੈਨੂੰ ਕਿਸੇ ਨੇ ਭੇਜਿਆ। ਆਪਾਂ ਕਿਹਾ ਵੀ ਕਿਹਨੇ ਭੇਜਿਆ ਦੱਸ, ਉਹ ਦੱਸਣ 'ਚ ਨਾ ਆਵੇ ਜੀ। ਫਿਰ ਆਪਾਂ ਜੀ ਉਹ ਤੋਂ ਫੋਨ ਲਿਆ ਉਹਦਾ। ਉਹਦਾ ਫੋਨ ਜਦ ਉਹਦੇ ਤੋਂ ਉਹਦੇ ਤੋਂ ਹੀ ਕੋਡ ਖੁਲਵਾ ਕੇ ਖੋਲ੍ਹਿਆ, ਉਹਦੇ ਵਿੱਚੋਂ ਨਾ ਇੱਕ ਚੈਟ ਨਿਕਲ ਆਈ। ਉਹ ਚੈਟ ਦੇ ਵਿੱਚ ਉਹ ਅਨਮੋਲ ਮਿੱਤਲ ਨਾਮ ਦੇ ਮੁੰਡੇ ਨਾਲ ਚੈਟ ਹੋਈ ਹੋਈ ਸੀ। ਉਹਨੇ ਮੇਰੀ ਫੋਟੋ ਭੇਜੀ ਹੋਈ ਸੀ ਉਹਨੂੰ ਅਤੇ ਮੇਰਾ ਰੈਸਟੋਰੈਂਟ ਦਾ ਨਾਮ ਲਿਖਿਆ ਹੋਇਆ ਸੀ।
ਦੁੱਖ ਦੀ ਗੱਲ ਹੈ ਕਿ ਮੰਡੀ ਗੋਬਿੰਦਗੜ੍ਹ 'ਚ ਲਾਅ ਐਂਡ ਆਰਡਰ ਦੀ ਕੋਈ ਪੋਜੀਸ਼ਨ ਨਹੀਂ ਹੈ। ਨਿੱਤ ਲੁੱਟਾਂ ਖੋਹਾਂ, ਗੁੰਡਾਗਰਦੀ, ਪੈਸੇ ਖੋਹੇ ਜਾ ਰਹੇ ਨੇ, ਸੱਟਾਂ ਮਾਰੀਆਂ ਜਾ ਰਹੀਆਂ ਨੇ, ਫਿਰੌਤੀਆਂ ਦੇ ਕੇ ਬੰਦਿਆਂ 'ਤੇ ਹਮਲੇ ਕਰਾਏ ਜਾ ਰਹੇ ਨੇ। ਤੁਹਾਡੇ ਸਾਹਮਣੇ ਦੇਖੋ, ਇੱਥੋਂ ਬਹੁਤ ਹੀ ਸਾਡੇ ਵਧੀਆ ਬੰਦੇ ਨੇ ਬਿੱਲਾ ਢਾਬੇ ਤੋਂ ਸਨੀ, ਉਹਨਾਂ ਦੇ ਪੈਸੇ ਦੇ ਕੇ ਬੰਦਿਆਂ ਨੂੰ ਸੱਟਾਂ ਮਾਰੀਆਂ ਗਈਆਂ ਨੇ। ਅਤੇ ਮੈਂ ਸਮਝਦਾ ਕਿ ਦੇਖੋ ਕਿੱਡਾ ਵੱਡਾ ਨੁਕਸਾਨ ਹੋਇਆ, ਜਾਨੀ ਮਾਲੀ ਨੁਕਸਾਨ, ਬੰਦੇ ਦੀ ਜਾਨ ਜਾ ਸਕਦੀ ਸੀ। ਕਿਰਪਾਨਾਂ ਵੱਜੀਆਂ, ਸਿਰ 'ਚ ਵੱਜੀਆਂ, ਇੱਥੇ ਹੱਥਾਂ ਦੇ।
ਇਸ ਸੰਬੰਧੀ ਜੀ ਕੱਲ੍ਹ ਸਾਨੂੰ ਇੱਕ ਸੂਚਨਾ ਸਿਵਲ ਹਸਪੀਟਲ ਤੋਂ ਪ੍ਰਾਪਤ ਹੋਈ ਸੀ ਕਿ ਰਣਦੀਪ ਸਿੰਘ ਮੰਡੀ ਗੋਬਿੰਦਗੜ੍ਹ ਸਿਵਲ ਹਸਪੀਟਲ ਵਿੱਚ ਦਾਖਲ ਹੈ, ਜਿਹਦੇ ਬਿਆਨ ਅਸੀਂ ਹਾਸਲ ਕਰਕੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਡੇਟਡ ਛੇ ਛੇ ਪੱਚੀ ਅੰਡਰ ਸੈਕਸ਼ਨ ਇੱਕ ਸੌ ਛੱਬੀ ਦੋ, ਇੱਕ ਸੌ ਅਠਾਰਾਂ ਇੱਕ, ਇੱਕ ਸੌ ਪੰਦਰਾਂ ਦੋ, ਇੱਕ ਸੌ ਇਕਾਨਵੇਂ ਤਿੰਨ, ਇੱਕ ਸੌ ਨੱਬੇ, ਇਕਾਹਠ ਦੋ ਤਿੰਨ ਸੌ ਇਕਵੰਜਾ ਦੋ ਬੀਐਨਐਸ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਬਰਖਲਾਫ ਗੋਪੀ, ਅਰਪਿੰਦਰ, ਅਨਪੋਲ ਅ- ਅਨਮੋਲ ਮਿੱਤਲ, ਗੌਰਵ ਅਗਰਵਾਲ, ਦੋ ਨਾਮਲੂਮ ਵਿਅਕਤੀ।
ਹੁਣ ਤੱਕ ਦੀ ਜਾਂਚ ਕੀ ਸਾਹਮਣੇ ਆਇਆ? ਲੜਾਈ ਝਗੜਾ ਹੋਣ ਦਾ ਕਾਰਨ ਕੀ ਹੈ?
ਜਿਹੜਾ ਇਹ ਮੁਕੱਦਮਾ ਰਾਤ ਦਰਜ ਹੋਇਆ, ਇਹਦੇ ਵਿੱਚ ਇੱਕ ਦੋਸ਼ੀ ਨੂੰ ਅਸੀਂ ਅੱਜ ਨਾਮਜ਼ਦ ਕੀਤਾ। ਇਹਦੀ ਜਿਹੜੀ ਤਫਤੀਸ਼ ਹੈ ਉਹ ਚੱਲ ਰਹੀ ਹੈ। ਜਿਵੇਂ ਜਿਵੇਂ ਇਨਵੈਸਟੀਗੇਸ਼ਨ ਵਿੱਚ ਆਈ ਜਾਊਗਾ, ਅਸੀਂ ਤੁਹਾਨੂੰ ਉਹਦੇ ਬਾਰੇ ਦੱਸੀ ਜਾਵਾਂਗੇ।